ਸਤਿ ਸ਼੍ਰੀ ਅਕਾਲ ਸਰਪੰਚਨੀ ਜੀ।
ਸਤਿ ਸ੍ਰੀ ਅਕਾਲ ਕਾਦੀ? ਆਉਣ ਦੇ ਐਮਐਲਏ ਮੈਡਮ ਨੂੰ, ਮੈਂ ਕਰੂੰਗੀ ਤੇਰੀ ਸ਼ਿਕਾਇਤ।
ਐਮਐਲਏ ਮੈਡਮ ਜਿੰਦਾਬਾਦ। ਐਮਐਲਏ ਮੈਡਮ, ਬਾਹਰ ਪਿੰਡ ਦੀ ਸਰਪੰਚ ਨਹੀਂ ਤੇ ਮੈਂਬਰ ਬੈਠੇ ਆ, ਉਹ ਤੁਹਾਨੂੰ ਮਿਲਣਾ ਚਾਹੁੰਦੇ ਆ।
ਇੱਕ ਇੱਕ ਕਰਕੇ ਭੇਜੋ।
ਐਮਐਲਏ ਮੈਡਮ, ਮੈਂ ਪਿੰਡ ਦੀ ਸਰਪੰਚ ਨਹੀਂ ਆ, ਜਿਹੜਾ ਬਾਹਰ ਮੈਂਬਰ ਬੈਠਾ, ਮੈਂ ਇਹਦੀ ਸ਼ਿਕਾਇਤ ਲੈ ਕੇ ਆਈ ਹਾਂ।
ਹਾਂਜੀ, ਦੱਸੋ।
ਜੀ, ਪਹਿਲੀ ਗੱਲ ਇਹ, ਬੇਬੇ ਦੀਆਂ ਸਾਰੀਆਂ ਤਾਂ ਨਰੇਗਾ ਦੀਆਂ ਦਿਹਾੜੀਆਂ ਖਾ ਗਿਆ, ਨਾਲੇ ਕਣਕ ਖਾ ਗਿਆ। ਦੂਜੀ ਗੱਲ ਆ, ਮੈਂ ਤਾਂ ਚਿੱਟੇ ਵਾਲਿਆਂ ਨੂੰ ਅੰਦਰ ਕਰਾਉਣੀ ਐ ਤੇ ਇਹ ਦੂਜੇ ਦਿਨ ਜਾ ਕੇ ਛਡਾ ਲਿਆਉਂਦਾ। ਮੈਡਮ, ਜੇ ਇਹੋ ਜਿਹੇ ਬੰਦੇ ਰਾਜਨੀਤੀ ਚ ਆਉਂਦੇ ਰਹੇ ਤਾਂ ਪੰਜਾਬ ਨਹੀਂ ਬਚਣਾਗਾ।
ਕੋਈ ਗੱਲ ਨਹੀਂ ਮੈਡਮ, ਕਰਦੇ ਆ ਹੱਲ।
ਐਮਐਲਏ ਮੈਡਮ, ਮੇਰੀ ਵੀ ਗੱਲ ਸੁਣ ਜੋ।
ਮੈਂ ਸਰਪੰਚ ਮੈਡਮ ਦੀ ਸਾਰੀ ਗੱਲ ਸੁਣ ਲਈ, ਤੂੰ ਇੱਕ ਨੰਬਰ ਦਾ ਡਿਫਾਲਟਰ ਬੰਦਾ ਹੈ।
ਮੈਡਮ, ਜੇ ਤੁਸੀਂ ਇਹੋ ਜਿਹੇ ਬੰਦਿਆਂ ਦੀ ਗੱਲ ਸੁਣਦੇ ਰਹੇ, ਪੰਜਾਬ ਤਾਂ ਬਚ ਜੂ, ਪਰ ਆਪਣੀ ਪੰਜਾਬ 'ਚ ਪਾਰਟੀ ਨਹੀਂ ਬਚਣੀ।
ਨਾ ਤੂੰ ਬਜ਼ੁਰਗ ਬੇਬੇ ਦੀ ਨਰੇਗਾ ਦੀ ਦਿਹਾੜੀ ਖਾ ਗਿਆ?
ਮੈਡਮ, ਨਰੇਗਾ 'ਚ ਇਹੋ ਜਿਹੇ 100 ਬਜ਼ੁਰਗ ਹੈ ਤੇ ਮੈਂ ਇਕੱਲੇ ਥੋੜੀ ਉਹਨਾਂ ਦੀ ਦਿਹਾੜੀ ਖਾਧੀ ਹੈ, ਅੱਧਾ ਪਾਰਟੀ ਫੰਡ 'ਚ ਵੀ ਦਿੱਤੀ ਹੈ।
ਉਹ ਗੱਲ ਤਾਂ ਠੀਕ ਹੈ, ਬਾਕੀ ਚਿੱਟੇ ਵਾਲਿਆਂ ਨੂੰ ਤੁਸੀਂ ਕਿਉਂ ਛੁਡਾ ਕੇ ਲਿਆਉਂਦੇ ਹੋ?
ਮੈਡਮ, ਅਸਲੀ ਫੰਡ ਤਾਂ ਪਾਰਟੀ ਨੂੰ ਚਿੱਟੇ ਵਾਲੇ ਦਿੰਦੇ, ਨਾਲੇ ਖਾਂਦੇ ਵਿਚਾਰੇ ਡੰਡੇ, ਫਿਰ ਪੁਲਿਸ ਤੋਂ ਛੁਡਾਉਣਾ ਤਾਂ ਉਹਨੂੰ ਬਣਦਾ ਹੀ ਹੈ। ਨਾਲ ਤੁਹਾਨੂੰ ਪਤਾ ਹੈ ਤਾਂ ਵਿਚਾਰੇ ਛੋਟੇ ਹੈ, ਤਾਂ ਉੱਤੋਂ ਚਿੱਟਾ ਕੌਣ ਵੇਚਦਾ ਹੈ?
ਬਸ ਬਸ, ਠੀਕ ਹੈ। ਪੀਏ ਜੀ, ਉਹਨਾਂ ਨੂੰ ਸਰਪੰਚ ਕਿਹਨੇ ਬਣਾਇਆ? ਸਰਪੰਚ ਇਹਨਾਂ ਨੂੰ ਬਣਾਓ, ਇਹ ਆਪਣੀ ਪਾਰਟੀ ਵਾਸਤੇ ਠੀਕ ਹੈ।
ਠੀਕ ਹੈ ਮੈਮ।